ਅਦਲਾ ਬਦਲੀ ਦੇ ਮੌਸਮ ਦੇ ਵਿੱਚ ਬੀਜੇਪੀ ਅੰਦਰ ਸੰਨ੍ਹ ਕਿਸਨੇ ਲਾਤੀ? ਉਹ ਕੌਣ ਹੈ ਜਿਨੇ ਬੀਜੇਪੀ ਦੇ ਲੀਡਰ ਪੱਟਣੇ ਸ਼ੁਰੂ ਕਰਤੇ ਨੇ? ਇਹ ਉਹੀ ਪਾਰਟੀ ਹੈ ਜਿਹੜੀ ਪਾਰਟੀ ਦੇ ਲੀਡਰ ਦਾਅਵਾ ਕਰਦੇ ਸੀ ਕਿ ਉਹਨਾਂ ਨੂੰ ਕਰੋੜਾਂ ਰੁਪਇਆਂ ਦੇ ਆਫਰ ਆ ਰਹੇ ਨੇ। ਉਹੀ ਪਾਰਟੀ ਹੈ ਜਿਹਦਾ ਪੰਜਾਬ ਦੇ ਉੱਤੇ ਕੰਟਰੋਲ ਹੈ। ਮੁਰਾਦ ਹੈ ਆਮ ਆਦਮੀ ਪਾਰਟੀ ਦੀ, ਔਰ ਆਮ ਆਦਮੀ ਪਾਰਟੀ ਦੇ ਵਿੱਚ ਭਾਜਪਾ ਦੇ ਲੀਡਰ ਸ਼ਾਮਿਲ ਹੋਣੇ ਸ਼ੁਰੂ ਹੋ ਗਏ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਭਾਜਪਾ ਦੇ ਵਿੱਚ ਸੰਨ੍ਹ ਲਾ ਦਿੱਤੀ ਗਈ ਹੈ। ਇਹਦਾ ਇੱਕੋ ਇੱਕ ਮੁਜੱਸਮਾ ਲੰਘੇ ਕੱਲ੍ਹ ਵੇਖਣ ਨੂੰ ਮਿਲਿਆ, ਜਦੋਂ ਰੋਬਿਨ ਸਾਂਪਲਾ ਆਮ ਆਦਮੀ ਪਾਰਟੀ ਦਾ ਪੱਲਾ ਫੜ ਲੈਂਦੇ ਨੇ। ਜਲੰਧਰ ਹੌਟ ਸੀਟ ਹੈ ਔਰ ਇਸੇ ਹੌਟ ਸੀਟ ਦੇ ਆਲੇ ਦੁਆਲੇ ਜਿਹੜੇ ਲੀਡਰ ਘੁੰਮਦੇ ਪਏ ਨੇ, ਉਹ ਲੀਡਰ ਕਦੀ ਇੱਧਰਲੇ ਬੰਨੇ ਤੇ ਕਦੀ ਉੱਧਰਲੇ ਬੰਨੇ ਛਾਲਾਂ ਮਾਰਦੇ ਨਜ਼ਰ ਆ ਰਹੇ ਨੇ। ਔਰ ਇਸੇ ਦਰਮਿਆਨ ਇੱਕ ਹੋਰ ਛਾਲ ਵੱਜੀ ਹੈ ਭਾਜਪਾ ਦੇ ਵਿੱਚੋਂ ਆਮ ਆਦਮੀ ਪਾਰਟੀ ਅੰਦਰ। ਰੋਬਿਨ ਸਾਂਪਲਾ ਨਾਮ ਤੋਂ ਇਹ ਸਾਫ਼ ਕਲੀਅਰ ਹੁੰਦਾ ਹੈ ਕਿ ਵਿਜੇ ਸਾਂਪਲਾ ਦੇ ਨਾਲ ਕੋਈ ਨੇੜਤਾ ਹੋਵੇਗੀ। ਵਿਜੇ ਸਾਂਪਲਾ ਨੂੰ ਆਪਣਾ ਗੁਰੂ ਦੱਸਣ ਵਾਲੇ ਰੋਬਿਨ ਸਾਂਪਲਾ, ਕਈ ਥਾਵਾਂ ਦੇ ਉੱਤੇ ਇਹਨਾਂ ਨੂੰ ਰਿਸ਼ਤੇਦਾਰ ਦੱਸਿਆ ਜਾਂਦਾ, ਆਪਸ ਦੇ ਵਿੱਚ ਰਿਸ਼ਤੇਦਾਰ ਨੇ। ਉਹ ਰੋਬਿਨ ਸਾਂਪਲਾ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਾ ਵੜੇ ਨੇ। ਲੰਘੇ ਕੱਲ੍ਹ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਜਾਂਦੀ ਹੈ। ਸੀਐਮ ਭਗਵੰਤ ਮਾਨ ਗਲ ਦੇ ਵਿੱਚ ਆਮ ਆਦਮੀ ਪਾਰਟੀ ਵਾਲਾ ਮਫਲਰ ਪਾ ਦਿੰਦੇ ਨੇ ਤੇ ਉਸ ਤੋਂ ਬਾਅਦ ਹੁਣ ਅੱਗੇ ਪ੍ਰੋਗਰਾਮ ਉਲੀਕ ਦਿੱਤਾ ਗਿਆ। ਅੱਜ ਦੀ ਖਬਰ ਹੈ ਕਿ ਅੱਜ ਡੇਰਾ ਬੱਲਾਂ ਵੱਲ ਨੂੰ ਵਹੀਰਾਂ ਘੱਤਣਗੇ। ਡੇਰਾ ਬੱਲਾਂ ਇੱਕ ਇਹੋ ਜਿਹਾ ਸਥਾਨ ਹੈ ਜਲੰਧਰ ਦੇ ਵਿੱਚ, ਜਲੰਧਰ ਦੇ ਨੇੜੇ, ਜਿੱਥੇ ਨੇਤਾ ਜਿਹੜੇ ਨੇ, ਖਾਸ ਕਰਕੇ ਉਮੀਦਵਾਰ, ਉਹ ਵੱਧ ਕਰਕੇ ਜਾਣਾ ਲੋਚਦੇ ਨੇ। ਉੱਥੇ ਜਾ ਕੇ ਅਸ਼ੀਰਵਾਦ ਦੇ ਨਾਂ ਤੇ ਪਤਾ ਨਹੀਂ ਕੀ ਕੁਝ ਮਿਲਦਾ ਹੋਰ, ਪਰ ਇਸ ਦੇ ਦਰਮਿਆਨ ਉਹ ਜ਼ਰੂਰ ਕੋਸ਼ਿਸ਼ ਕਰਦੇ ਆ ਕਿ ਸਭ ਤੋਂ ਪਹਿਲਾਂ ਡੇਰਾ ਬੱਲਾਂ ਜਾ ਆਈਏ, ਲੋਕਾਂ ਸਾਹਮਣੇ ਇਹ ਦੱਸ ਦਈਏ ਕਿ ਅਸੀਂ ਵੱਧ ਕਰਕੇ ਧਾਰਮਿਕ ਬਿਰਤੀ ਦੇ ਲੋਕ ਹਾਂ। ਖੈਰ, ਕਿਸੇ ਦੀ ਬਿਰਤੀ ਦੇ ਉੱਤੇ ਸਵਾਲ ਨਹੀਂ ਚੱਕਣਾ ਚਾਹੀਦਾ। ਵਾਪਸ ਆਉਂਦੇ ਆ ਰੋਬਿਨ ਸਾਂਪਲਾ ਦੇ ਉੱਤੇ। ਰੋਬਿਨ ਸਾਂਪਲਾ ਭਾਜਪਾ ਦੇ ਅੰਦਰ ਅਜੇ ਐਸਸੀ ਵਿੰਗ ਦੇ ਪ੍ਰਧਾਨ ਲਗਾਏ ਹੀ ਗਏ ਸੀ, ਉਸ ਤੋਂ ਬਾਅਦ ਉਹਨਾਂ ਦੇ ਉੱਪ ਪ੍ਰਧਾਨ ਹੋਣ ਦੀਆਂ ਗੱਲਾਂ ਵੀ ਸਾਹਮਣੇ ਆ ਗਈਆਂ। ਔਰ ਉਸ ਤੋਂ ਬਾਅਦ ਜਿੱਥੇ ਭਾਜਪਾ ਦੇ ਯੁਵਾ ਮੋਰਚਾ ਦਾ ਇੱਕ ਵੱਡਾ ਚਿਹਰਾ ਮੰਨੇ ਜਾਂਦੇ ਨੇ ਰੋਬਿਨ ਸਾਂਪਲਾ, ਹੁਣ ਭਾਜਪਾ ਨੂੰ ਸਖਣਾ ਛੱਡ ਕੇ ਤੇ ਗਾਂਹ ਆਮ ਆਦਮੀ ਪਾਰਟੀ ਦੇ ਵੱਲ ਨੂੰ ਫੇਰਾ ਕੱਢ ਲਈਆਂ ਨੇ। ਔਰ ਰੋਬਿਨ ਸਾਂਪਲਾ ਦਾ ਇਹ ਦਾਅਵਾ ਆ ਕਿ ਬੀਜੇਪੀ ਦੇ ਅੰਦਰ ਕੋਈ ਵੀ ਪੁੱਛਗਿੱਛ ਨਹੀਂ ਸੀ, ਵਰਕਰ ਦੀ ਕੋਈ ਪੁੱਛਗਿੱਛ ਨਹੀਂ ਸੀ, ਬੀਜੇਪੀ ਲੀਡਰ ਵਰਕਰ ਨੂੰ ਭੋਰਾ ਵੀ ਨਹੀਂ ਪੁੱਛਦੇ ਸੀ। ਇਹ ਇਹ ਹਾਲਾਤ ਜਿਹੜੇ ਬਣੇ ਹੋਏ ਸੀ ਔਰ ਰੋਬਿਨ ਸਾਂਪਲਾ ਨੇ ਇਹਨਾਂ ਦੇ ਚੱਲਦੇ ਹੀ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਪਰ ਕੁਝ ਗੱਲਾਂ ਰੋਬਿਨ ਸਾਂਪਲਾ ਨੇ ਕਹੀਆਂ ਨੇ ਜੋ ਡਿਸਕਸ ਕਰਨੀਆਂ ਬਹੁਤ ਜ਼ਰੂਰੀ ਨੇ। ਰੋਬਿਨ ਸਾਂਪਲਾ ਨੇ ਸਭ ਤੋਂ ਪਹਿਲੀ ਗੱਲ ਇਹ ਚੁੱਕੀ ਕਿ ਆਮ ਆਦਮੀ ਪਾਰਟੀ ਆਪਣੇ ਵਰਕਰਾਂ ਦਾ ਬਹੁਤ ਖਿਆਲ ਰੱਖਦੀ ਹੈ, ਰੱਖਦੀ ਹੋਵੇਗੀ। ਉਹਨਾਂ ਨੇ ਸਾਫ਼ ਕਿਹਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਐਸਸੀ ਭਾਈਚਾਰੇ ਦਾ ਬਹੁਤ ਖਿਆਲ ਰੱਖਿਆ ਜਾਂਦਾ। ਆਮ ਆਦਮੀ ਪਾਰਟੀ ਐਸਸੀ ਭਾਈਚਾਰੇ ਦੀ ਪਾਰਟੀ ਹੈ, ਗਰੀਬਾਂ ਦੀ ਪਾਰਟੀ ਹੈ, ਐਸਸੀ ਭਾਈਚਾਰੇ ਦਾ ਨਾਮ ਲੈਂਦੇ ਨਜ਼ਰ ਆਏ ਨੇ ਰੋਬਿਨ ਸਾਂਪਲਾ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਵਿਰੋਧੀ ਅਜੇ ਤੱਕ ਆਮ ਆਦਮੀ ਪਾਰਟੀ ਨੂੰ ਟਿੱਚਰਾਂ ਕਰਦੇ ਨੇ ਕਿ ਉਹਨਾਂ ਨੇ ਐਸਸੀ ਉਪ ਮੁੱਖ ਮੰਤਰੀ ਲਗਾਉਣਾ ਸੀ, ਅਜੇ ਤੱਕ ਨਹੀਂ ਲਾਇਆ। ਇਹੋ ਜਿਹੇ ਸਵਾਲ ਜਦੋਂ ਚੱਲਦੇ ਹੋਣ, ਉਦੋਂ ਰੋਬਿਨ ਸਾਂਪਲਾ ਦੇ ਇਹੋ ਜਿਹੇ ਬਿਆਨ ਆਪਣੇ ਆਪ 'ਚ ਸਵਾਲ ਦਾ ਕੇਂਦਰ ਬਣਦੇ ਨੇ। ਖੈਰ, ਰੋਬਿਨ ਸਾਂਪਲਾ ਨੇ ਇਹ ਦਾਅਵਾ ਕੀਤਾ ਆ ਕਿ ਐਸਸੀ ਭਾਈਚਾਰੇ ਦੇ ਅਨੁਕੂਲ ਇਹ ਆਮ ਆਦਮੀ ਦੀ ਪਾਰਟੀ ਹੈਗੀ ਹੈ, ਜਿਸ ਵਾਸਤੇ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਆਮ ਆਦਮੀ ਪਾਰਟੀ ਨੇ ਨਾ ਸਿਰਫ ਭਾਜਪਾ ਸਗੋਂ ਕਾਂਗਰਸ ਅਤੇ ਅਕਾਲੀ ਦਲ ਦੇ ਵਿੱਚ ਵੀ ਸੰਨ ਲਗਾਈ ਹੋਈ ਹੈ। ਕਾਂਗਰਸ ਦੇ ਵੱਲੋਂ ਰਾਜਕੁਮਾਰ ਚੱਬੇਵਾਲ ਨੂੰ ਖਿੱਚ ਲਿਆ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪਵਨ ਕੁਮਾਰ ਟੀਨੂ ਨੂੰ ਖਿੱਚ ਲਿਆ ਔਰ ਹੁਣ ਜਲੰਧਰ ਦੇ ਵਿੱਚ ਰੋਬਿਨ ਸਾਂਪਲਾ ਭਾਜਪਾ ਦੇ ਵਿੱਚ ਸੰਨ ਲਾ ਕੇ ਤੇ ਆਪਣੇ ਵੱਲ ਨੂੰ ਕਰ ਲਏ ਨੇ। ਰੋਬਿਨ ਸਾਂਪਲਾ ਨੇ ਭਾਜਪਾ ਛੱਡਣ ਸਾਰ ਹੀ ਆਮ ਆਦਮੀ ਪਾਰਟੀ ਦੇ ਗੁਣਗਾਨ ਸ਼ੁਰੂ ਕਰ ਦਿੱਤੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਜਿਹੀ ਕੋਈ ਪਾਰਟੀ ਹੀ ਹੈ ਨਹੀਂ, ਪਰ ਗੱਲਾਂ ਅਸਲ ਦੇ ਵਿੱਚ ਹੋਰ ਵੀ ਵਿੱਚ ਸਾਹਮਣੇ ਆ ਰਹੀਆਂ ਨੇ। ਦਰਅਸਲ ਆਮ ਆਦਮੀ ਪਾਰਟੀ ਦੇ ਜਲੰਧਰ ਤੋਂ ਵਿਧਾਇਕ ਅਮਨ ਅਰੋੜਾ ਦੇ ਚਰਚੇ ਹੁਣ ਚੱਲਦੇ ਪਏ ਨੇ। ਕਿਹਾ ਕਿ ਅਮਨ ਅਰੋੜਾ ਨੇ ਸਿਉਂਕ ਲਾਈ ਹੈ ਬੀਜੇਪੀ ਦੇ ਅੰਦਰ। ਅਮਨ ਅਰੋੜਾ ਦੇ ਕਹਿਣ ਮੁਤਾਬਕ ਸਭ ਕੁਝ ਹੋਇਆ, ਗੱਲਾਂ ਇਹ ਚੱਲਦੀਆਂ ਨਜ਼ਰ ਆ ਰਹੀਆਂ ਨੇ ਕਿ ਇਹ ਸਾਫ਼ ਕਿਹਾ ਜਾ ਰਿਹਾ ਹੈ ਕਿ ਰਮਨ ਅਰੋੜਾ ਦੇ ਕਾਰਨ ਰੋਬਿਨ ਸਾਂਪਲਾ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਆਏ ਨੇ। ਰਮਨ ਅਰੋੜਾ ਨੇ ਰਾਹ ਪੱਧਰਾ ਕੀਤਾ ਰੋਬਿਨ ਸਾਂਪਲਾ ਦਾ। ਖੈਰ, ਇਹ ਆਪਣੇ ਆਪ ਦੇ ਵਿੱਚ ਗੱਲਾਂ ਚੱਲਦੀਆਂ ਪਈਆਂ, ਪਰ ਇਸ ਤਬਦੀਲੀ ਤੋਂ ਬਾਅਦ ਰਮਨ ਅਰੋੜਾ ਦੀ ਪਦਵੀ ਜ਼ਰੂਰ ਉੱਪਰ ਨੂੰ ਹੋ ਗਈ ਹੈ, ਹੋਰ ਜ਼ਿਆਦਾ ਵੱਧਦੀ ਨਜ਼ਰ ਆ ਰਹੀ ਹੈ। ਚਰਚਾਵਾਂ ਤਾਂ ਇਹ ਵੀ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਮਨ ਅਰੋੜਾ ਨੂੰ ਮੰਤਰੀ ਪਦ ਵੀ ਦਿੱਤਾ ਜਾ ਸਕਦਾ ਹੈ, ਰਮਨ ਅਰੋੜਾ ਨੂੰ ਉਧਰ ਵੱਲ ਹੀ ਘੁਮਾਇਆ ਜਾ ਸਕਦਾ ਹੈ। ਪਰ ਰੋਬਿਨ ਸਾਂਪਲਾ ਦੀ ਸ਼ਮੂਲੀਅਤ ਤੋਂ ਬਾਅਦ ਰਮਨ ਅਰੋੜਾ ਦਾ ਅਹੁਦਾ ਜਿਹੜਾ ਹੈ ਉਹ ਹੋਰ ਵੱਡਾ ਹੋ ਗਿਆ ਹੈ। ਸੀਨੀਅਰ ਲੀਡਰਸ਼ਿਪ ਦੀਆਂ ਅੱਖਾਂ ਦੇ ਵਿੱਚ ਰਮਨ ਅਰੋੜਾ ਜਿਹੜੇ ਨੇ ਉਹ ਹੋਰ ਜ਼ਿਆਦਾ ਚਮਕ ਉੱਠੇ ਨੇ, ਇਹ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਖੈਰ ਖੈਰ ਇਹਨਾਂ ਹਾਲਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਸਾਫ਼ ਕਿਹਾ ਜਾ ਸਕਦਾ ਹੈ ਕਿ ਰਮਨ ਅਰੋੜਾ ਨੇ ਆਮ ਆਦਮੀ ਪਾਰਟੀ ਦੇ ਵਿੱਚ ਆਪਣਾ ਨਾਮ ਜ਼ਰੂਰ ਬਣਾ ਲਿਆ, ਜੇ ਰਮਨ ਅਰੋੜਾ ਦੀ ਬਦੌਲਤ ਹੀ ਰੋਬਿਨ ਸਾਂਪਲਾ ਆਮ ਆਦਮੀ ਪਾਰਟੀ ਦੇ ਅੰਦਰ ਆਏ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵਾਸਤੇ ਹੁਣ ਜੇ ਜਲੰਧਰ ਤੋਂ ਲੀਡਰ ਦੇਖੀਏ ਤਾਂ ਇੱਕ ਰਮਨ ਅਰੋੜਾ ਇਹੋ ਜਿਹੇ ਲੀਡਰ ਨੇ ਜਿਹੜੇ ਫਿਲਹਾਲ ਇੱਥੇ ਐਮਐਲਏ ਨੇ। ਜੇ ਗੱਲ ਕਰੀਏ ਬਲਕਾਰ ਸਿੰਘ ਦੀ ਤਾਂ ਬਲਕਾਰ ਸਿੰਘ ਆਲਰੇਡੀ ਮੰਤਰੀ ਪਦ ਦੇ ਇੱਕ ਨੇਤਾ ਨੇ, ਐਮਐਲਏ ਸੀ ਪਹਿਲਾਂ ਕਰਤਾਰਪੁਰ ਤੋਂ, ਉਸ ਤੋਂ ਬਾਅਦ ਉਹਨਾਂ ਨੂੰ ਮੰਤਰੀ ਲਗਾ ਦਿੱਤਾ ਗਿਆ, ਕੈਬਨਿਟ ਮੰਤਰੀ ਦਾ ਅਹੁਦਾ ਦੇ ਦਿੱਤਾ ਗਿਆ। ਇਸ ਤੋਂ ਇਲਾਵਾ ਜੇ ਸ਼ੀਤਲ ਅੰਗੁਰਾਲ ਦੀ ਗੱਲ ਕਰੀਏ ਤਾਂ ਸ਼ੀਤਲ ਅੰਗੁਰਾਲ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਭਾਜਪਾ ਜੁਆਇਨ ਕਰ ਚੁੱਕੇ ਨੇ, ਯਾਨੀ ਕਿ ਹੁਣ ਘੁੰਮ ਘੁਮਾ ਕੇ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਰਮਨ ਅਰੋੜਾ ਇੱਥੇ ਨੇ ਔਰ ਇੱਕ ਨਕੋਦਰ ਬੀਬੀ ਮਾਨ ਨੇ। ਰਮਨ ਅਰੋੜਾ ਦਾ ਰਸੂਖ ਹੌਲੀ ਹੌਲੀ ਵੱਧਦਾ ਪਿਆ, ਸ਼ਾਇਦ ਇਸੇ ਵਾਸਤੇ ਰਮਨ ਅਰੋੜਾ ਇਹ ਕੋਸ਼ਿਸ਼ਾਂ ਕਰ ਰਹੇ ਨੇ, ਕਿਉਂਕਿ ਜੇ ਜਿਹੜੇ ਉਮੀਦਵਾਰ ਕੈਬਨਿਟ ਰੈਂਕ ਦੇ ਐਲਾਨੇ ਗਏ ਨੇ, ਕੈਬਨਿਟ ਮੰਤਰੀਆਂ ਨੂੰ ਜਿਹੜਾ ਨੂੰ ਉਮੀਦਵਾਰ ਐਲਾਨਿਆ ਗਿਆ, ਜੇ ਉਹ ਮੈਂਬਰ ਆਫ ਪਾਰਲੀਮੈਂਟ ਬਣ ਜਾਂਦੇ ਨੇ ਤਾਂ ਜ਼ਰੂਰ ਕੈਬਨਿਟ ਜਿਹੜਾ ਉਹ ਸੱਖਣਾ ਹੋ ਜਾਵੇਗਾ ਤੇ ਉੱਥੇ ਹੋਰ ਭਰਤੀ ਦੀ ਲੋੜ ਪੈ ਸਕਦੀ ਹੈ। ਇਸ ਵਾਸਤੇ ਸ਼ਾਇਦ ਰਮਨ ਅਰੋੜਾ ਆਪਣੀ ਕੁਰਸੀ ਸੇਫ ਕਰਦੇ ਨਜ਼ਰ ਆ ਰਹੇ ਨੇ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵਕਤ ਦੱਸੇਗਾ। ਫਿਲਹਾਲ ਰਮਨ ਅਰੋੜਾ ਜਿਹੜੇ ਨੇ ਉਹ ਚਰਚਾ ਦਾ ਕੇਂਦਰ ਨੇ। ਰੋਬਿਨ ਸਾਂਪਲਾ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕੇ ਨੇ ਔਰ ਦੂਜੇ ਪਾਸੇ ਵਿਜੇ ਸਾਂਪਲਾ ਜਿਹੜੇ ਨੇ ਉਹ ਅਜੇ ਤੱਕ ਕਨਫਿਊਜ਼ਡ ਨੇ ਕਿ ਕਿੱਧਰ ਜਾਇਆ ਜਾਵੇ। ਫਿਲਹਾਲ ਭਾਜਪਾ ਦੇ ਵਿੱਚ ਹੀ ਨੇ, ਆਉਂਦੇ ਸਮੇਂ ਦੇ ਵਿੱਚ ਭਾਵੇਂ ਕਾਂਗਰਸ ਜਾਂ ਫਿਰ ਆਮ ਆਦਮੀ ਪਾਰਟੀ ਦਾ ਪੱਲਾ ਵੀ ਫੜ ਸਕਦੇ ਨੇ, ਸ਼੍ਰੋਮਣੀ ਅਕਾਲੀ ਦਲ ਵੀ ਜਾ ਸਕਦੇ ਨੇ, ਕੁਝ ਨਹੀਂ ਕਿਹਾ ਜਾ ਸਕਦਾ। ਫਿਲਹਾਲ ਚਰਚਾਵਾਂ ਤੇਜ਼ ਨੇ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.